ਸੰਘਰਸ਼ ਦੇ ਵਿੱਚ ਜਿੱਥੇ ਪੰਜਾਬੀ ਫਿਲਮੀ ਜਗਤ ਨਿੱਤਰ ਕੇ ਉਤਰਿਆ ਹੋਇਆ ਹੈ, ਉੱਥੇ ਹੀ ਹੁਣ ਬਾਲੀਵੁੱਡ ਤੋਂ ਵੀ ਜਿਹੜੀ ਸਪੋਰਟ ਹੈ ਉਹ ਕਿਸਾਨਾਂ ਨੂੰ ਆਉਣ ਲੱਗੀ ਹੈ। ਪਿਛਲੇ ਦਿਨਾਂ ਦੇ ਵਿੱਚ ਕਈ ਫਿਲਮ ਅਭਿਨੇਤਰੀਆਂ ਵੱਲੋਂ, ਕਈ ਅਦਾਕਾਰਾਂ ਵੱਲੋਂ ਜਿਹੜਾ ਸੀ ਕਿਸਾਨਾਂ ਦੇ ਹੱਕ 'ਚ ਪੋਸਟ ਪਾਈ ਗਈ ਸੀ, ਸਮਰਥਨ ਕੀਤਾ ਗਿਆ ਸੀ ਇਸ ਅੰਦੋਲਨ ਦਾ, ਤੇ ਅੱਜ ਬਾਲੀਵੁੱਡ ਗਾਇਕਾ ਤੇ ਪੰਜਾਬੀ ਕਈ ਗਾਣਿਆਂ ਦੇ ਵਿੱਚ ਵੀ ਆਵਾਜ਼ ਦੇਣ ਵਾਲੀ ਸ਼ਿਪਰਾ ਗੋਇਲ ਹੁਣ ਵੀ ਪਹੁੰਚੇ ਹੋਏ ਨੇ। ਖਾਲਸਾ ਏਡ ਦੇ ਉੱਤੇ ਜਿਹੜਾ ਇਹ ਸੇਵਾ ਨਿਭਾ ਰਹੇ ਨੇ, ਇਸ ਸੇਵਾ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ। ਸ਼ਿਪਰਾ ਜੀ, ਸ਼ਿਪਰਾ ਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ ਇੱਥੇ।
ਹਾਂਜੀ, Thank you.
ਸੋ ਇਹ ਖੁਦ ਮਨ ਕੀਤਾ ਸੀ ਕਿ ਫੈਨਸ ਨੇ ਬੋਲਿਆ ਤੁਹਾਨੂੰ ਕਿ ਜਾ ਕੇ ਆਓ, ਕਿ ਇਹ ਜਾਣਾ ਚਾਹੀਦਾ ਇਹ ਅੰਦੋਲਨ ਦੇ ਵਿੱਚ?
ਜੀ ਬਿਲਕੁਲ, ਮੇਰਾ ਖੁਦ ਮਨ ਕੀਤਾ ਕਿਉਂਕਿ ਜਿੱਦਾਂ ਕਿ ਮੈਂ ਇਸ ਮੂਮੈਂਟ ਨੂੰ ਬਹੁਤ ਟਾਈਮ ਤੋਂ ਸਪੋਰਟ ਵੀ ਕਰ ਰਹੀ ਹਾਂ ਤੇ ਸਾਡਾ ਫਰਜ਼ ਵੀ ਬਣਦਾ, ਤੇ ਮੇਰਾ ਬਹੁਤ ਜੀ ਸੀ ਕਿ ਮੈਂ ਇੱਥੇ ਆਵਾਂ, ਸੋ ਇਸ ਲਈ ਮੈਂ ਅੱਜ ਆਈ ਹਾਂ।
ਹੂੰ ਕਿੰਨਾ ਕੁ ਚੰਗਾ ਲੱਗਾ ਕਿ ਇੱਕ ਇਨਸਾਨੀਅਤ ਨੂੰ ਦੇਖ ਕੇ ਹਿੰਦੂ, ਮੁਸਲਿਮ, ਸਿੱਖ, ਪੰਜਾਬ, ਹਰਿਆਣਾ, ਯੂਪੀ, ਦਿੱਲੀ, ਹਰ ਕੋਈ ਇਕੱਠਾ ਹੈ ਇੱਥੇ?
ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਇੱਦਾਂ ਦੀ ਚੀਜ਼ ਆਪਣੀ ਲਾਈਫ 'ਚ ਦੇਖਣ ਦੇਖਣ ਨੂੰ ਕਦੇ ਕਦੇ ਕਿਸੇ ਨੂੰ ਮਿਲਦੀ ਹੈ। ਸੋ ਮੈਂ ਉਹਦਾ ਇੱਕ ਹਿੱਸਾ ਬਣੀ ਤੇ ਮੈਂ ਅੱਜ ਆ ਕੇ ਦੇਖਿਆ ਆਪਣੀ ਅੱਖੀਂ, ਬਹੁਤ ਮਾਣ ਮਹਿਸੂਸ ਹੋ ਰਿਹਾ। ਸਾਰੇ ਦੀ ਏਕਤਾ ਦੇਖ ਕੇ, ਏਕਾ ਦੇਖ ਕੇ ਬਹੁਤ ਵਧੀਆ ਲੱਗ ਰਿਹਾ।
ਹੂੰ ਤੇ ਜਿਸ ਤਰੀਕੇ ਦਾ ਇਹ ਅੰਦੋਲਨ ਚੱਲ ਰਿਹਾ ਹੈ, ਸਰਕਾਰ ਮੰਨ ਨਹੀਂ ਰਹੀ, ਲੋਕ ਡਟੇ ਹੋਏ ਨੇ, ਕੀ ਲੱਗਦਾ ਹੈ ਕਿ ਇਹ ਜਿਹੜਾ ਹੌਸਲਾ ਜਜ਼ਬਾ ਹੈ ਇਸੇ ਤਰ੍ਹਾਂ ਬਰਕਰਾਰ ਰਹੇਗਾ ਕਿ ਸਰਕਾਰ ਨੂੰ ਮੰਨ ਲੈਣਾ ਚਾਹੀਦਾ?
ਮਨਾਵਾਂਗੇ, ਮਨਾਵਾਂਗੇ, ਕਿਉਂਕਿ ਜਿਹੜਾ ਇਹ ਜਜ਼ਬਾ ਹੈ ਪੰਜਾਬੀਆਂ ਦਾ, ਇੱਥੇ ਹਰ ਇੱਕ ਬੰਦੇ ਦੇ ਵਿੱਚ ਭਗਤ ਸਿੰਘ ਵਸਦਾ ਤੁਸੀਂ ਕਹਿ ਸਕਦੇ ਹੋ।
ਹਾਂ, ਮਨਾਵਾਂਗੇ। ਅੱਛਾ, ਹੂੰ
ਤੇ ਇਹ ਜਿਹੜਾ ਰੈਵੋਲੂਸ਼ਨ ਸ਼ੁਰੂ ਕੀਤਾ ਪੰਜਾਬ ਨੇ, ਜਿਹਦੇ ਨਾਲ ਹੁਣ ਹਰਿਆਣਾ, ਯੂਪੀ ਸਾਰੇ ਜੁੜ ਗਏ ਆ। ਸੋ ਮੈਨੂੰ ਲੱਗਦਾ ਕਿ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਤੇ ਸਰਕਾਰ ਨੂੰ ਜ਼ਰੂਰ ਮੰਨਣਾ ਚਾਹੀਦਾ।
ਮੰਨਣਾ ਚਾਹੀਦਾ। ਜਿਹੜਾ ਖਾਸ ਤੌਰ ਦੇ ਉੱਤੇ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ ਲੋਕ, ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਇੱਥੇ ਆਉਂਦੇ ਨੇ, ਨੌਜਵਾਨ ਥੋੜ੍ਹੇ ਜਿਹੇ ਹੋਰ ਉਤਸ਼ਾਹਿਤ ਹੁੰਦੇ ਨੇ ਤੁਹਾਡੇ ਆਉਣ ਦੇ ਨਾਲ। ਸੋ ਜਿਹੜਾ ਹੁਣ ਤੱਕ ਸਮਰਥਨ ਰਿਹਾ, ਤੁਹਾਨੂੰ ਲੱਗਦਾ ਕਿ ਮਿਊਜ਼ਿਕ ਇੰਡਸਟਰੀ ਨੇ ਇਸ ਅੰਦੋਲਨ ਦੇ ਵਿੱਚ, ਇਸ ਸੰਘਰਸ਼ 'ਚ ਵੱਡੀ ਭੂਮਿਕਾ ਨਿਭਾਈ ਹੈ ਨੌਜਵਾਨਾਂ ਨੂੰ ਇੱਥੋਂ ਲੈ ਕੇ ਆਉਣ ਤੱਕ?
ਬਿਲਕੁਲ, ਅਸੀਂ ਸੋਸ਼ਲ ਫਿਗਰ ਆ, ਹੈ ਨਾ? ਅਸੀਂ ਜੋ ਕਹਿੰਦੇ ਆ ਲੋਕ ਉਹਨੂੰ ਸੁਣਦੇ ਆ, ਉਹਨੂੰ ਮੰਨਦੇ ਆ। ਸੋ ਜੇ ਮੇਰੇ ਇੱਕ ਪੋਸਟ ਪਾਉਣ ਨਾਲ ਜਾਂ ਮੇਰੀ ਇੱਕ ਲਾਈਨ ਲਿਖਣ ਨਾਲ ਕਿ ਮੈਂ ਕਿਸ ਚੀਜ਼ ਨੂੰ ਸਪੋਰਟ ਕਰਦੀ ਹਾਂ, ਜੇ ਯੂਥ ਜਾਗਰੂਕ ਹੁੰਦਾ ਹੈ, ਜੇ ਹੋਰ ਲੋਕਾਂ ਤੱਕ ਉਹ ਆਵਾਜ਼ ਪਹੁੰਚਦੀ ਹੈ, ਤਾਂ ਮੈਨੂੰ ਲੱਗਦਾ ਸਾਨੂੰ ਕਰਨਾ ਚਾਹੀਦਾ। ਤੇ ਜਿੱਦਾਂ ਕਿ ਸਾਡੀ ਮਿਊਜ਼ਿਕ ਇੰਡਸਟਰੀ ਨੇ ਕੀਤਾ ਵੀ ਹੈ, ਤੇ ਆਪਣੇ ਵੱਲੋਂ ਸਾਰੇ ਕੋਸ਼ਿਸ਼ ਕਰ ਰਹੇ ਨੇ ਕਿ ਇਸ ਰੈਵੋਲੂਸ਼ਨ ਨੂੰ ਜ਼ਿਆਦਾ ਵੱਧ ਤੋਂ ਵੱਧ ਸਪੋਰਟ ਕਰੀਏ।
ਹੂੰ ਪਹਿਲਾਂ ਕਦੀ ਵੇਖਿਆ ਸੀ ਇਦਾਂ ਦਾ ਮਾਹੌਲ ਕਿਸੇ ਜੋੜ ਮੇਲੇ 'ਚ ਗਏ ਹੋਵੇ ਜਾਂ?
ਮੈਂ ਮੈਂ ਪਹਿਲੀ ਵਾਰੀ ਅੱਜ ਇੱਦਾਂ ਦਾ ਮਾਹੌਲ ਦੇਖਿਆ ਜੀ।
ਹਾਂ, ਤੇ ਕੀ ਲੱਗਦਾ ਹੈ ਕਿ ਇਹ ਲੋਕ ਹੁਣ ਜਿੱਤ ਕੇ ਮੁੜਨ ਵਾਲੇ ਨੇ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇਹ ਮੁੜ ਜਾਣਗੇ, ਠੰਡ ਬੜੀ ਹੋ ਗਈ ਹੈ?
ਇੱਦਾਂ ਨਹੀਂ ਮੁੜਨਗੇ, ਜਿੱਤ ਕੇ ਹੀ ਮੁੜਨਗੇ।
ਹਾਂ
ਪੰਜਾਬੀ ਇੱਦਾਂ ਨਹੀਂ ਮੁੜਦੇ ਕਦੇ ਵੀ ਖਾਲੀ ਹੱਥ।
ਹਾਂ ਤੇ ਇੱਥੇ ਖਾਲਸਾ ਏਡ ਤੇ ਤੁਸੀਂ ਪਹੁੰਚੇ ਹੋ, ਖਾਲਸਾ ਏਡ ਦਾ ਵੱਡਾ ਨਾਮ ਹੈ, ਇੱਕ ਐਸੀ ਸੰਸਥਾ ਵਜੋਂ ਜੋ ਦੁਨੀਆ ਭਰ ਦੇ ਵਿੱਚ ਕਿਸੇ ਵੀ ਕੋਨੇ 'ਚ ਮੁਸੀਬਤ ਹੋਵੇ ਤਾਂ ਇਹ ਖੜੇ ਹੋ ਜਾਂਦੇ ਨੇ। ਇਹਨਾਂ ਦੀ ਸੇਵਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਬਹੁਤ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਅੱਜ ਮੈਂ ਪਹਿਲੀ ਵਾਰੀ ਖਾਲਸਾ ਏਡ ਨਾਲ ਐਸੋਸੀਏਟ ਹੋਈ ਹਾਂ ਤੇ ਇੱਥੇ ਆਈ ਹਾਂ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਨੇ। This is humanity actually. ਜਦੋਂ ਇਨਸਾਨ ਦੇ ਵਿੱਚੋਂ ਇਨਸਾਨੀਅਤ ਰਹੇ, ਉਦੋਂ ਤੱਕ ਹੀ ਉਹ ਇਨਸਾਨ ਰਹਿੰਦਾ। ਸੋ ਇਨਸਾਨੀਅਤ ਹੋਣੀ ਜ਼ਰੂਰੀ ਹੈ ਤੇ ਇਨਸਾਨੀਅਤ ਕਰਨੀ ਜ਼ਰੂਰੀ ਹੈ, ਦੂਜੇ ਲੋਕਾਂ ਲਈ ਤੁਹਾਨੂੰ ਫੀਲ ਕਰਨਾ ਜ਼ਰੂਰੀ ਹੈ। ਸੋ I think ਬਹੁਤ ਵਧੀਆ ਕੰਮ ਕਰ ਰਹੇ ਨੇ।
ਅਜੇ ਵੀ ਕਈ ਲੋਕ ਭੁਲੇਖੇ ਦੇ ਵਿੱਚ ਨੇ, ਸਪੋਰਟ ਨਹੀਂ ਕਰਦੇ, ਵਿਰੋਧ ਕਰਦੇ ਨੇ, ਉਹਨਾਂ ਨੂੰ ਇਹ ਕਿ ਪਤਾ ਨਹੀਂ ਕੀ ਚੱਲ ਰਿਹਾ। ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ? ਖੁਦ ਇਸ ਜਗ੍ਹਾ ਦੇ ਉੱਤੇ ਆ ਕੇ ਤੁਸੀਂ ਦੇਖ ਚੁੱਕੇ ਹੋ ਹੁਣ ਤਸਵੀਰਾਂ।
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਲੋਕੀ ਆ, ਹਨਾ? ਇੰਨੀ ਠੰਡ 'ਚ ਉਹ ਇੱਥੇ ਆ ਕੇ ਬੈਠੇ ਆ, ਤਾਂ ਕੋਈ ਤਾਂ ਪ੍ਰੋਬਲਮ ਹੋਊਗੀ ਮੇਬੀ ਉਹਨਾਂ ਨੂੰ, ਕਿਉਂਕਿ ਤੁਸੀਂ ਤੁਸੀਂ ਫਾਰਮਰਸ ਦਾ ਬਿੱਲ ਨਹੀਂ ਪੜਿਆ, ਤੁਸੀਂ ਇਹ ਨਹੀਂ ਕਰ ਰਹੇ, ਉਹ ਨਹੀਂ ਕਰ ਰਹੇ, ਬਹੁਤ ਤਰੀਕੇ ਦੇ ਜਿਹੜੇ ਲੋਕ ਨਹੀਂ ਸਪੋਰਟ ਕਰ ਰਹੇ। ਤੇ ਤੁਸੀਂ ਇਹਨਾਂ ਨੂੰ ਦੇਖੋ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਪੈਸੇ ਦੇ ਕੇ ਬੁਲਾਏ ਗਏ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਇਹ ਬਸ ਇਦਾਂ ਹੀ ਆਇਆ? ਕੋਈ ਤਾਂ ਗੱਲ ਹੈਗੀ ਹੈ, ਕੋਈ ਤਾਂ ਇਹਨਾਂ ਨੂੰ ਪ੍ਰੋਬਲਮ ਹੈਗੀ ਹੈ ਜਿਹਦੇ ਕਰਕੇ ਇਹ ਵਿਰੋਧ ਕਰ ਰਿਹਾ। ਸੋ ਜਿਨ੍ਹਾਂ ਲਈ ਇਹ ਲਾਅ ਹੈ, ਉਹਨਾਂ ਨੂੰ ਹੀ ਜੇ ਇਸ ਗੱਲ ਤੋਂ ਪ੍ਰੋਬਲਮ ਹੈ, ਤਾਂ ਤੁਸੀਂ ਕੀ ਸਪੋਰਟ ਕਰ ਰਹੇ? ਮੈਨੂੰ ਤਾਂ ਸਮਝ ਨਹੀਂ ਲੱਗਦੀ।
ਆਖਰੀ ਸਵਾਲ, ਕਿਹੜੀ ਤਸਵੀਰ, ਕਿਹੜੀ ਵੀਡੀਓ ਦੇਖ ਕੇ ਮਨ ਨੂੰ ਬਹੁਤ ਵਧੀਆ ਲੱਗਿਆ ਹੋਵੇ, ਭਾਵੁਕ ਵੀ ਹੋਏ ਹੋਵੋ ਤੇ ਖੁਸ਼ੀ ਵੀ ਹੋਈ ਹੋਵੇ?
ਸਾਰੀ ਤਸਵੀਰਾਂ, ਸਾਰੀ ਤਸਵੀਰਾਂ ਜਿਹੜੀ ਵੀ ਜਿਹੜੀ ਵੀ ਆ ਰਹੀਆਂ ਸੀ, ਮੈਨੂੰ ਬਸ ਇਹੀ ਸੀ ਕਿ ਮੈਂ ਇੱਥੇ ਜਾਣਾ, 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 ਜਾਣਾ ਤੇ ਫਾਈਨਲੀ ਮੈਂ ਅੱਜ ਆਈ ਹਾਂ।
ਕੋਈ ਖਾਸ ਕੋਈ ਖਾਸ ਤਸਵੀਰ, ਕੋਈ ਵੀਡੀਓ?
ਮੈਨੂੰ ਜਿੱਦਾਂ ਲੰਗਰ ਦੀ ਬਹੁਤ ਸਾਰੀ ਵੀਡੀਓਜ਼ ਆ ਰਹੀਆਂ ਨੇ, ਜਾਂ ਜਿਹੜੇ ਬਾਬੇ ਜਿਹੜੇ ਬੈਠੇ ਆ ਪਿੱਛੇ, ਕੋਈ ਮੈਂ ਆ ਰਹੀ ਸੀ, ਕੋਈ ਪੱਤੇ ਖੇਡ ਰਿਹਾ ਸੀ, ਕੋਈ ਲੰਗਰ ਵਰਤਾ ਰਿਹਾ ਸੀ, ਕੋਈ ਬ੍ਰਸ਼ ਕਰ ਰਿਹਾ ਸੀ।
ਅੱਛਾ,
ਸੋ ਇਹ ਮਾਹੌਲ ਮਤਲਬ ਬਹੁਤ ਵਧੀਆ ਲੱਗਾ ਮੈਨੂੰ ਅੱਜ ਇੱਥੇ ਆ ਕੇ।
ਲੱਗ ਰਿਹਾ ਕਿ ਪੰਜਾਬ ਵਸਿਆ ਹੋਇਆ ਹੈ।
ਬਿਲਕੁਲ, ਬਹੁਤ ਬਹੁਤ।
ਸੋ ਸ਼ਿਪਰਾ ਗੋਇਲ ਹੋਣੀ ਵੀ ਇਸ ਅੰਦੋਲਨ ਦੇ ਵਿੱਚ ਪਹੁੰਚੇ, ਕਿਸਾਨਾਂ ਨੂੰ ਸਮਰਥਨ ਦੇ ਰਹੇ ਨੇ ਤੇ ਨਾਲ ਦੇ ਨਾਲ ਇਹ ਨਵਾਂ ਪੰਜਾਬ ਜਿਹੜਾ ਇਸ ਵੇਲੇ ਪੰਜਾਬੀਆਂ ਨੇ ਇਸ ਧਰਤੀ ਦੇ ਉੱਤੇ ਵਸਾ ਲਿਆ ਹੈ, ਉਸ ਜਗ੍ਹਾ ਦੇ ਉੱਤੇ ਆ ਕੇ ਵੀ ਖੁਸ਼ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਇਸ ਸੰਘਰਸ਼ ਨੂੰ ਲੜ ਰਹੇ ਨੇ, ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਉਹ ਲਾਜਵਾਬ ਹੈ। ਇਤਿਹਾਸ ਸਿਰਜਿਆ ਜਾ ਰਿਹਾ ਹੈ, ਇਤਿਹਾਸ ਲਿਖਿਆ ਜਾ ਰਿਹਾ ਹੈ ਇਸ ਅੰਦੋਲਨ ਦੇ ਉੱਤੇ। ਸੋ ਜਿਹੜੇ ਨਹੀਂ ਆ ਰਹੇ, ਆ ਸਕੇ ਹੁਣ ਤੱਕ, ਉਹਨਾਂ ਦੇ ਵੀ ਮਨ ਦੇ ਵਿੱਚ ਹੁਣ ਭੁੱਖ ਹੈ ਕਿ ਕਿ ਇਸ ਜਗ੍ਹਾ ਦੇ ਉੱਤੇ ਜਾ ਕੇ ਇਸ ਨਜ਼ਾਰੇ ਨੂੰ ਆਪਣੇ ਅੱਖਾਂ ਦੇ ਨਾਲ ਦੇਖਿਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਬੱਚੇ, ਬਜ਼ੁਰਗ, ਭੈਣਾਂ, ਮਾਤਾਵਾਂ, ਨੌਜਵਾਨ ਇਸ ਲੜਾਈ ਨੂੰ ਲੜ ਰਹੇ ਨੇ ਤੇ ਡਟ ਕੇ ਵੱਡੇ ਹੌਸਲਿਆਂ ਦੇ ਨਾਲ ਅਜੇ ਵੀ ਮੈਦਾਨ ਦੇ ਵਿੱਚ ਦੇਗ ਤੇਗ ਫਤਿਹ ਦੇ ਜੈਕਾਰੇ ਲਾ ਰਹੇ ਨੇ। ਸਹਿਯੋਗੀ ਕੁਲਦੀਪ ਦੇ ਨਾਲ ਮੈਂ ਸੁਖ ਸੋਹਲ, On Air ਟੀਵੀ।